ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟ ਤੁਹਾਡੇ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੀ, ਅੱਜ ਪੰਜਾਬ ਦੇ ਵਿੱਚ ਕਿਵੇਂ ਦੇ ਹਾਲਾਤ ਰਹਿਣਗੇ। ਦੁਪਹਿਰ ਦੇ ਲਗਭਗ 3 ਵੱਜ ਚੁੱਕੇ ਨੇ ਤੇ ਸਿਸਟਮ ਕਲੀਅਰ ਹੁੰਦਾ ਦਿਖਾਈ ਦੇ ਰਿਹਾ ਹੈ। ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਪੰਜਾਬ ਦੇ ਹੁਣ ਪੂਰਬੀ ਹਿੱਸੇ ਵੱਲ ਬੱਦਲਵਾਈ ਪਹੁੰਚ ਚੁੱਕੀ ਹੈ, ਜੋ ਕਿ ਪਹਾੜੀ ਖੇਤਰਾਂ ਵਿੱਚ ਆਮ ਹੀ ਦੇਖਣ ਨੂੰ ਮਿਲਦੀ ਹੈ ਤੇ ਇਸ ਪਹਾੜੀ ਸਿਸਟਮ ਦਾ ਕੋਈ ਪੰਜਾਬ ਦੇ ਉੱਪਰ ਵੱਡਾ ਅਸਰ ਮੀਂਹ ਦੇ ਪੱਖ ਤੋਂ ਫਿਲਹਾਲ ਦਿਖਾਈ ਸਾਨੂੰ ਨਹੀਂ ਦੇ ਰਿਹਾ। ਅਗਰ ਗੱਲ ਕੀਤੀ ਜਾਵੇ ਤਾਂ ਦਿਨ ਦੇ ਵੇਲੇ ਬੱਦਲਵਾਈ ਪੰਜਾਬ ਦੇ ਵਿੱਚ ਜ਼ਰੂਰ ਸੀ, ਪਰ ਹੁਣ ਹੌਲੀ ਹੌਲੀ ਜਿਸ ਤਰੀਕੇ ਨਾਲ ਸਿਸਟਮ ਬਣ ਰਿਹਾ ਤਾਂ ਕਲੀਅਰ ਹੁੰਦਾ ਦਿਖਾਈ ਦੇ ਰਿਹਾ ਕਿ ਇਹ ਸਿਸਟਮ ਹੁਣ ਕਮਜ਼ੋਰ ਪੈ ਚੁੱਕਿਆ ਹੈ। ਦਿਨ ਦੇ ਵੇਲੇ ਹੁਣ ਤਾਪਮਾਨ ਬੇਸ਼ੱਕ ਘਟ ਰਹੇ ਨੇ, ਚੰਗੀ ਧੁੱਪ ਲੱਗ ਰਹੀ ਹੈ, ਪਰ ਹੁਣ ਤਾਪਮਾਨ ਜਿਹੜਾ ਦਿਨ ਦਾ ਉਹ ਸਾਨੂੰ ਆਮ ਹੀ 22-23 ਡਿਗਰੀ ਤੱਕ ਮਹਿਸੂਸ ਹੋ ਰਿਹਾ, ਕਿਉਂਕਿ ਉਹ ਵੀ ਧੁੱਪ ਦੀ ਤਪਿਸ਼ ਕਰਕੇ। ਅਗਰ ਅਸੀਂ ਘਰਾਂ ਦੇ ਅੰਦਰ ਦੀ ਗੱਲ ਕਰੀਏ ਤਾਂ ਠੰਡ ਸਾਨੂੰ ਜ਼ਿਆਦਾ ਮਹਿਸੂਸ ਹੋਣੀ ਸ਼ੁਰੂ ਹੋ ਚੁੱਕੀ ਹੈ। ਆਉਂਦੇ 4-5 ਘੰਟੇ ਦੀ ਗੱਲ ਕੀਤੀ ਜਾਵੇ, ਹਵਾ ਲਗਾਤਾਰ ਪੱਛਮ ਦਿਸ਼ਾ ਤੋਂ ਚੱਲਦੀ ਹੋਈ ਦਿਖਾਈ ਦੇ ਰਹੀ ਹੈ ਤੇ ਪੱਛਮੀ ਹਵਾ ਚੱਲਣ ਦੇ ਕਾਰਨ ਮੌਸਮ ਸਾਫ਼ ਰਹੇਗਾ, ਠੰਡ ਦਾ ਅਹਿਸਾਸ ਵੱਧਦਾ ਰਹੇਗਾ। ਅੱਜ ਰਾਤ ਜਿਹੜੀ ਤਾਪਮਾਨ ਦੀ ਗੱਲ ਕੀਤੀ ਜਾਵੇ, ਬਹੁਤ ਠੰਡੀ ਰਾਤ ਅੱਜ ਦੇਖਣ ਨੂੰ ਮਿਲ ਸਕਦੀ ਹੈ। ਪੰਜਾਬ ਦੇ ਵਿੱਚ ਤਾਪਮਾਨ 10 ਡਿਗਰੀ ਦੇ 11 ਡਿਗਰੀ ਦੇ ਨੇੜੇ ਤੇੜੇ ਆ ਸਕਦਾ ਹੈ, ਕਿਉਂਕਿ ਅੱਜ ਜਿਹੜਾ ਸਿਸਟਮ ਬਣੇ ਨੇ ਬੱਦਲਵਾਈ ਕਾਰਨ, ਉਸ ਦੇ ਕਾਰਨ ਧੁੱਪ ਘੱਟ ਪਹੁੰਚੀ ਹੈ ਧਰਤੀ ਦੇ ਉੱਪਰ। ਪੰਜਾਬ ਦੇ ਵਿੱਚ ਧੁੱਪ ਬਹੁਤ ਜਗ੍ਹਾਵਾਂ ਦੇ ਉੱਪਰ 10 ਤੋਂ 20% ਧੁੱਪ ਘੱਟ ਪਈ ਹੈ। ਪੱਛਮੀ ਹਵਾ ਲੱਗਣ ਦੇ ਕਾਰਨ ਠੰਡ ਦਾ ਅਹਿਸਾਸ ਜ਼ਿਆਦਾ ਹੋਵੇਗਾ, ਜਿਸ ਦੇ ਕਾਰਨ ਅੱਜ ਰਾਤ ਦੇ ਵੇਲੇ ਸਾਨੂੰ ਅਸੀਂ ਕਹਿ ਸਕਦੇ ਹਾਂ ਕਿ ਠੰਡ ਦਾ ਅਹਿਸਾਸ ਜ਼ਿਆਦਾ ਹੁੰਦਾ ਦਿਖਾਈ ਦੇ ਰਿਹਾ, ਠੰਡੀ ਰਾਤ ਹੈ। ਮੀਂਹ ਦੀ ਗੱਲ ਕੀਤੀ ਜਾਵੇ, ਕਿਸੇ ਤਰੀਕੇ ਦੇ ਬੱਦਲ ਸਿਸਟਮ ਦਿਖਾਈ ਨਹੀਂ ਦੇ ਰਹੇ ਸਾਨੂੰ। ਇੱਕ ਰੂਪਨਗਰ ਜ਼ਿਲ੍ਹੇ ਦੇ ਨੇੜੇ ਤੇੜੇ ਕਹਿ ਲਈਏ ਜਾਂ ਫਿਰ ਬਲਾਚੌਰ, ਨਵਾਂ ਸ਼ਹਿਰ ਅਤੇ ਉਸ ਤੋਂ ਹੇਠਾਂ ਨੰਗਲ ਵਾਲੀ ਸਾਈਡ, ਇਹਨਾਂ ਇਲਾਕਿਆਂ ਦੇ ਵਿੱਚ ਹਲਕੇ ਦਰਮਿਆਨੀ ਬੱਦਲਵਾਈ ਹਜੇ ਵੀ ਦੇਖਣ ਨੂੰ ਮਿਲ ਰਹੀ ਹੈ, ਪਰ ਇਸ ਬੱਦਲਵਾਈ ਦਾ ਮੀਂਹ ਦੇ ਪੱਖ ਤੋਂ ਕੋਈ ਵੀ ਅਸਰ ਨਹੀਂ ਹੈ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਦਾ ਨਾਮ ਕੀ ਹੈ, ਬੱਦਲਵਾਈ ਇਸ ਟਾਈਮ ਬਣੀ ਹੋਈ ਹੈ ਜਾਂ ਨਹੀਂ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੁਹਾਡੇ 'ਤੇ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ ਸ਼ਾਮ ਦੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।